ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। मेरे मांगे पूरी करो, ਪੂਰੀ ਕਰੋ, ਪੂਰੀ ਕਰੋ। ਪੰਜਾਬ ਸਰਕਾਰ ਹਾਏ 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 ਹਾਏ। ਸਾਡੀ ਮੰਗੇ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਸਰ, ਮੇਰਾ ਨਾਮ ਮਨਜੀਤ ਕੌਰ, ਸੁਲਤਾਨਪੁਰ ਲੋਧੀ ਤੋਂ ਬਿਲੋਂਗ ਕਰਦੀ ਹਾਂ। ਮੈਂ NS Khalsa senior secondary school ਵਿੱਚ ਇੱਕ ਮਿਡ ਡੇ ਮੀਲ ਦਾ ਕੰਮ ਕਰ ਰਹੀ ਹਾਂ ਜੀ। ਤੇ
ਇਹ ਧਰਨਾ ਇਸ ਟਾਈਮ ਕਿਸ ਜਗ੍ਹਾ ਤੇ ਲਗਾਇਆ ਗਿਆ?
ਇਹ ਧਰਨਾ sir senior secondary school girl school ਦੇ ਗੇਟ ਮੂਹਰੇ ਧਰਨਾ ਹੈ ਜੀ ਸਾਡਾ ਅੱਜ ਪੰਜਾਬ ਸਰਕਾਰ ਦੇ ਖਿਲਾਫ।
ਇਹ ਧਰਨਾ ਲਗਾਉਣ ਦਾ ਕੀ ਕਾਰਨ ਹੈ?
ਸਰ, ਇਹ ਧਰਨਾ ਲਗਾਉਣ ਦਾ ਇਹੀ ਕਾਰਨ ਹੈ ਕਿ ਸਾਡੀ ਮਿਹਨਤਾਨਾ ਬਹੁਤ ਘੱਟ ਹੈ ਜੀ। ਸਾਡੀ 3000 ਤਨਖਾਹ ਹੈ ਜੀ, 1 ਰੁਪਈਆ 100 ਰੁਪਈਆ ਦਿਹਾੜੀ ਪੈਂਦੀ ਆ, ਜੋ ਕਿ ਸਾਡਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਜੀ।
ਤੁਸੀਂ ਪੰਜਾਬ ਸਰਕਾਰ ਨੂੰ ਹੁਣ ਕੀ ਕਹਿਣਾ ਚਾਹੋਗੇ?
ਸਰ, ਅਸੀਂ ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀਆਂ ਤਨਖਾਹ ਵਿੱਚ ਵਾਧਾ ਕੀਤਾ ਜਾਵੇ, ਸਾਡੀਆਂ ਬਣਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਸਾਨੂੰ ਰੈਗੂਲਰ ਕੀਤਾ ਜਾਵੇ ਤੇ ਸਾਨੂੰ ਸਹੂਲਤਾਂ ਵੱਧ ਤੋਂ ਵੱਧ ਪ੍ਰਦਰਸ਼ਨ ਕੀਤੀਆਂ ਜਾਣ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰ ਨਛੱਤਰ ਕੌਰ ਹੈ ਜੀ।
ਕੀ ਕੰਮ ਕਰਦੇ ਹੋ ਜੀ?
ਅਸੀਂ ਮਿਡ ਡੇ ਮੀਲ ਚ ਕੁੱਕ ਹਾਂ ਜੀ।
ਕਿੱਥੇ ਜੀ?
ਸੁਲਤਾਨਪੁਰ ਲੋਧੀ ਗਰਲਜ਼ ਸਕੂਲ ਜੀ।
ਠੀਕ ਹੈ ਜੀ, ਤੇ ਅੱਜ ਆ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਇਹਦਾ ਕੀ ਕਾਰਨ ਹੈ ਜੀ?
ਇਹ ਸਰ ਅਸੀਂ ਮੰਗਾਂ ਸਾਡੀਆਂ ਵੀ ਤਨਖਾਹ ਵਧਾਈ ਜਾਵੇ, ਜਿੱਦਾਂ ਸਾਡੀ ਤਨਖਾਹ ਬਹੁਤ ਘੱਟ ਆ ਜੀ, 3000 ਨਾਲ ਸਾਡਾ ਗੁਜ਼ਾਰਾ ਨਹੀਂ ਹੈਗਾ, ਜਿੱਦਾਂ ਸਾਡਾ ਤੇ ਨਾ ਸਾਡੇ ਬੱਚਿਆਂ ਦਾ ਜੀ।
ਕਿੰਨੀ ਦੇਰ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਮੈਂ 2006 ਤੋਂ ਕੰਮ ਕਰਦੀ ਸਰ।
ਕੀ ਮੁਸ਼ਕਲਾਂ ਤੁਹਾਨੂੰ ਆ ਰਹੀਆਂ ਨੇ ਤੇ ਤੁਸੀਂ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ, ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ ਤੇ ਸਾਨੂੰ ਪੱਕਾ ਕੀਤਾ ਜਾਵੇ, ਤੇ ਜਿਸ ਤਰ੍ਹਾਂ ਅਸੀਂ ਛੁੱਟੀ ਕਰਦੇ ਤੇ ਸਾਨੂੰ ਸਾਡੀ ਜਗ੍ਹਾ ਤੇ ਕੋਈ ਹੋਰ ਕਿਸੇ ਦਾ ਪ੍ਰਬੰਧ ਕੀਤਾ ਜਾਵੇ ਤੇ ਸਾਨੂੰ ਯੂਨੀਫਾਰਮ ਦਿੱਤੀ ਜਾਵੇ, ਜਿੱਦਾਂ ਪੱਕੇ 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 ਤਰ੍ਹਾਂ ਸਾਨੂੰ ਪੱਕਾ ਕੀਤਾ ਜਾਵੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਸਰ ਕੁਲਦੀਪ ਕੌਰ ਹੈ। ਮੈਂ ਸੈਕੰਡਰੀ ਸਕੂਲ ਵਿੱਚ ਮਿਡ ਡੇ ਮੀਲ ਬਣਾਉਂਦੀ ਹਾਂ ਜੀ। ਮੈਨੂੰ ਜਿਹੜੀ ਤਨਖਾਹ ਵਾ 3000 ਦਿੱਤੀ ਜਾਂਦੀ ਹੈ ਜੀ, ਉਹਦਾ ਘਰ ਵਿੱਚ ਗੁਜ਼ਾਰਾ ਨਹੀਂ ਹੁੰਦਾ, ਮੇਰਾ ਬਹੁਤ ਮੁਸ਼ਕਲ ਆ। ਜਦੋਂ ਵੀ ਕਿਤੇ ਆਪਾਂ ਨੂੰ ਛੁੱਟੀ ਦੀ ਲੋੜ ਪੈਂਦੀ, ਆਪਣੀ ਥਾਂ ਭੇਜ ਕੇ ਜਾਣਾ ਪੈਂਦਾ ਵਾ ਜੀ, ਤੇ ਬਹੁਤ ਹੀ ਔਖਾ ਵਾ। ਜਿਹੜੀਆਂ ਸਾਡੀਆਂ ਮੰਗਾਂ ਇਹ ਸਾਡੀਆਂ ਪੂਰੀਆਂ ਕੀਤੀਆਂ ਜਾਣ, ਸਾਨੂੰ ਜਿਹੜੀਆਂ ਤਨਖਾਹਾਂ ਪ੍ਰੋਪਰ ਦਿੱਤੀਆਂ ਜਾਣ, ਟਾਈਮ ਸਿਰ ਦਿੱਤੀਆਂ ਜਾਣ, ਯੂਨੀਫਾਰਮ ਸਾਨੂੰ ਦਿੱਤੀ ਜਾਵੇ, I card ਵਗੈਰਾ ਜੋ ਵੀ ਹੈਗਾ ਸਾਡੀ ਸਾਰਾ ਕੁਛ ਹੀ ਸਾਨੂੰ ਦਿੱਤਾ ਜਾਵੇ।
ਹੋਰ ਕੁਝ ਕਹਿਣਾ ਚਾਹੋਗੇ ਤੁਸੀਂ ਪੰਜਾਬ ਸਰਕਾਰ ਨੂੰ?
ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਸਾਡੀਆਂ ਮੰਗਾਂ ਜਿਹੜੀਆਂ ਤਨਖਾਹ ਸਾਨੂੰ ਵੱਧ ਤੋਂ ਵੱਧ ਜਾਵੇ।
ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਤੁਸੀਂ ਅਗਲਾ ਕਦਮ ਕੀ ਚੱਕੋਗੇ?
ਅਸੀਂ ਸਰ ਅਗਲਾ ਕਦਮ ਇਹੀ ਚੱਕਾਂਗੇ, ਭੁੱਖ ਹੜਤਾਲ ਤੇ ਇਦਾਂ ਹੀ ਬੈਠੇ ਰਵਾਂਗੇ ਅਸੀਂ। ਮਿਡ ਡੇ ਮੀਲ ਜਿਹੜਾ ਇਹ ਨਹੀਂ ਤਿਆਰ ਕੀਤਾ ਜਾਏਗਾ ਸਾਡੇ ਵੱਲੋਂ, ਇਦਾਂ ਹੀ ਨਾ ਬਿਨਾਂ ਖਾਏ ਤੋਂ ਇੱਥੇ ਹੀ ਬੈਠੇ रहेंगे।
ਬੱਚਿਆਂ ਨੂੰ ਵੀ ਰੋਟੀ ਨਹੀਂ
बच्चों के भी रोटी नहीं देंगे, ना ही हम घर के ही जाएंगे।